ਦੁਨੀਆ ਦੇ ਲੋਕ ਆਰਤੀ ਕਰਦੇ ਆ, ਖਾਲਸਾ ਆਰਤਾ ਕਰਦਾ ਹੈ। ਦੁਨੀਆ ਦੇ ਲੋਕ ਝੋਲੀਆਂ ਰੱਖਦੇ ਆ, ਖਾਲਸੇ ਦਾ ਝੋਲਾ ਹੁੰਦਾ ਹੈ। ਇਸੇ ਤਰ੍ਹਾਂ ਦੁਨੀਆ ਦੇ ਲੋਕ ਹੋਲੀ ਖੇਡਦੇ ਆ ਤੇ ਖਾਲਸਾ ਹੋਲਾ ਮਹੱਲਾ ਖੇਡਦਾ।
ਜੈਕਾਰੇ ਗਜਾਵੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਮਨ ਨੂੰ ਭਾਵ।
ਵਾਹਿਗੁਰੂ ਜੀ, ਵਾਹਿਗੁਰੂ ਜੀ। ਵਾਹ ਵਾਹ ਰਮਜ਼ਾਂ ਤੇਰੀਆਂ ਵੇ ਬਾਬਾ, ਵਾਹ ਵਾਹ ਰਮਜ਼ਾਂ ਤੇਰੀਆਂ। ਵਾਹਿਗੁਰੂ ਜੀ ਵਾਹਿਗੁਰੂ। ਵਾਹ ਵਾਹ ਰਮਜ਼ਾਂ ਤੇਰੀਆਂ ਵੇ ਬਾਬਾ, ਵਾਹ ਵਾਹ ਰਮਜ਼ਾਂ ਤੇਰੀਆਂ ਵੇ, ਤੇਰੀ ਮੌਜ ਚੋਂ ਵੇ ਤੇਰੀ ਫੌਜ ਚੋਂ। ਵਾਹਿਗੁਰੂ ਜੀ ਵਾਹਿਗੁਰੂ ਜੀ। ਤੇਰੀ ਮੌਜ ਚੋਂ ਵੇ ਤੇਰੀ ਫੌਜ ਚੋਂ।
ਔਰਨ ਕੀ ਆਰਤੀ ਸੋ ਆਰਤਾ ਅਕਾਲ ਜੂ ਕੋ, ਲੋਗਨ ਕੀ ਬੋਲੀ ਸਿੰਧ ਖਾਲਸੇ ਕੋ ਬੋਲਾ ਹੈ। ਅੰਬ ਕਾ ਕੜਾਹੀ ਮਹਾਰਾਜ ਕੋ ਕੜਾਹ ਸੁਦਾ, ਚੋਲੀ ਤੋਂ ਬਖਾਨੈ ਬਾਜ ਸੁਆਮੀ ਜੀ ਕੋ ਚੋਲਾ ਹੈ। ਝੰਡਾ ਉਹ ਸਵਾਰੀ ਆਪ ਝੰਡਾ ਜੂ ਸਵਾਰਾ ਨਾਥ, ਝੋਲੀ ਤੋਂ ਤਮਾਮ ਕੀ ਸੋ ਖਾਲਸੇ ਕੋ ਝੋਲਾ ਹੈ। ਦੇਵੀ ਦੇਵ ਲੋਗਨ ਕੀ ਸਿੱਧਨ ਮੈਂ ਪ੍ਰਸਿੱਧ ਹੋਲੀ, ਸ਼੍ਰੀ ਗੁਰੂ ਗੋਬਿੰਦ ਸਿੰਘ ਜੂ ਕੋ ਆਜ ਹੋਲਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਸਾਹਿਬੇ ਕਮਾਲ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ, ਜਿਨ੍ਹਾਂ ਨੇ ਅਪਾਰ ਬਖਸ਼ਿਸ਼ ਤਰਸ ਰਹਿਮਤ ਕਰਕੇ ਖਾਲਸੇ ਦੀ ਆਨ ਬਾਨ ਸ਼ਾਨ ਨੂੰ ਉੱਚਾ ਕਰਕੇ ਐਸਾ ਜਾਹੋ ਜਲਾਲ ਬਖਸ਼ਿਆ ਕਿ ਜਦੋਂ ਖਾਲਸਾ ਧਰਤੀ ਤੇ ਕਿਤੇ ਵੀ ਜਾ ਕਰਕੇ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਦੇ ਬਾਣੀ ਅਤੇ ਬਾਣੇ ਦਾ ਪ੍ਰਚਾਰ ਕਰਦਾ, ਸੱਚਮੁੱਚ ਖਾਲਸੇ ਦੀ ਚੜ੍ਹਤ ਤੇ ਖਾਲਸੇ ਦੀ ਸ਼ਾਨ ਦੇ ਸਾਹਮਣੇ ਦੁਨੀਆ ਦੇ ਬਾਦਸ਼ਾਹਾਂ ਦੀ ਸ਼ਾਨ ਫਿੱਕੀ ਪੈਂਦੀ ਹੈ। ਅੱਜ ਆਪਾਂ ਗੱਲ ਕਰਦੇ ਹਾਂ ਕਿ ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਜੋ ਖਾਲਸੇ ਪੰਥ ਨੂੰ ਜਾਹੋ ਜਲਾਲ ਭਰਿਆ ਪਾਵਨ ਤਿਉਹਾਰ ਹੋਲਾ ਮਹੱਲਾ ਬਖਸ਼ਿਆ, ਉਸ ਦਾ ਪਿਛੋਕੜ ਕੀ ਹੈ? ਸਾਹਿਬੇ ਕਮਾਲ ਧੰਨ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜਿਨ੍ਹਾਂ ਨੇ ਅਨੰਦਪੁਰ ਸਾਹਿਬ ਦੀ ਧਰਤੀ, ਉਹ ਪਾਵਨ ਪਵਿੱਤਰ ਧਰਤੀ, ਜਿਸ ਧਰਤੀ ਦੇ ਪਰਥਾਏ ਬਵੰਜਾ ਕਵੀਆਂ ਨੇ ਬਚਨ ਕੀਤਾ ਕਿ ਚਾਹੇ ਜੋ ਆਨੰਦ ਤੋਂ ਅਨੰਦਪੁਰ ਜਾਈਐ, ਜਿਹਨੂੰ ਆਨੰਦ ਚਾਹੀਦਾ ਉਹ ਜਾਵੇ ਅਨੰਦਪੁਰ ਸਾਹਿਬ ਦੀ ਧਰਤੀ ਤੇ, ਬਾਜਾਂ ਵਾਲੇ ਦੇ ਚਰਨਾਂ ਵਿੱਚ ਜਾ ਕਰਕੇ ਨਮਸਕਾਰਾਂ ਕਰੇ, ਉਹਨੂੰ ਉਹ ਆਨੰਦ ਮਿਲੂਗਾ ਜਿਹੜਾ ਦੁਨੀਆ ਦੀ ਦੌਲਤ ਵੀ ਨਹੀਂ ਦੇ ਸਕਦੀ।
ਅਨੰਦਪੁਰੀ ਵਿੱਚ, ਅਨੰਦਪੁਰੀ ਵਿੱਚ ਉੱਡਦਾ ਗੁਲਾਲ, ਬਾਜਾਂ ਵਾਲਾ ਹੋਲਾ ਖੇਡਦਾ, ਹੋਲਾ ਖੇਡਦਾ, ਹੋਲਾ ਖੇਡਦਾ ਨਿਹੰਗ ਸਿੰਘਾਂ ਨਾਲ, ਬਾਜਾਂ ਵਾਲਾ ਹੋਲਾ ਖੇਡਦਾ।
ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਬਚਨ ਕੀਤੇ, ਯਹੀ ਆਸ ਪੂਰਨ ਕਰੋ ਤੁਮ ਹਮਾਰੀ, ਮਿਟੈ ਕਸ਼ਟ ਗਊਨ ਛੁਟੈ ਖੇਦ ਭਾਰੀ। ਫਤਿਹ ਸਤਿਗੁਰੂ ਕੀ ਜਗਤ ਸਿਓ ਬੁਲਾਊਂ, ਸਭਨ ਕਉ ਸ਼ਬਦ ਵਾਹੇ ਵਾਹੇ ਦ੍ਰਿੜਾਊਂ। ਕਰੂੰ ਖਾਲਸਾ ਪੰਥ ਤੀਸਰ ਪ੍ਰਵੇਸਾ, ਜਗੇ ਸਿੰਘ ਜੋਧੇ ਧਰੇ ਨੀਲ ਭੇਸਾ। ਸ਼੍ਰੀ ਕੇਸਗੜ੍ਹ ਸਾਹਿਬ ਦੀ ਪਹਾੜੀ ਦੇ ਉੱਤੇ ਖੜ ਕੇ ਮਹਾਰਾਜ ਸੱਚੇ ਪਾਤਸ਼ਾਹ ਨੇ ਤੀਸਰਾ ਪੰਥ ਖਾਲਸਾ ਪੰਥ ਪ੍ਰਗਟ ਕੀਤਾ ਔਰ ਬਚਨ ਕੀਤੇ ਕਿ ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮ ਕੀ ਮੌਜ, ਕਿ ਖਾਲਸੇ ਦਾ ਪ੍ਰਗਟ ਹੋਣਾ ਪਰਮਾਤਮਾ ਦੀ ਮੌਜ ਕਰਕੇ ਹੈ। ਸਤਿਗੁਰੂ ਨੇ ਜਿੱਥੇ ਫਿਰ ਖਾਲਸਾ ਸਾਜਿਆ, ਉੱਥੇ ਖਾਲਸੇ ਨੂੰ ਆਪਣਾ ਬਾਣਾ ਔਰ ਬਾਣੀ ਦੋਵੇਂ ਹੀ ਮਹਾਰਾਜ ਨੇ ਝੋਲੀ ਵਿੱਚ ਪਾਏ ਔਰ ਇਹ ਬਚਨ ਕੀਤੇ, ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹੂੰ ਕਰੋ ਨਿਵਾਸ। ਕਿ ਜਿੱਥੇ ਵੀ ਖਾਲਸਾ ਜਾਵੇਗਾ, ਗੁਰੂ ਗੋਬਿੰਦ ਸਿੰਘ ਖਾਲਸੇ ਦੇ ਹਿਰਦੇ ਵਿੱਚ ਵਸਦਾ ਹੋਵੇਗਾ। ਸੰਨ ਸੋਲਾਂ ਸੌ ਨੜਿਨਵੇਂ ਦੇ ਵਿੱਚ ਸਤਿਗੁਰਾਂ ਨੇ ਖਾਲਸਾ ਸਾਜਿਆ ਔਰ ਸੰਨ ਸਤਾਰਾਂ ਸੌ ਦੇ ਵਿੱਚ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਪਹਿਲਾ ਹੋਲਾ ਮਹੱਲਾ ਖੇਡਿਆ। ਇਹਦਾ ਕਾਰਨ ਕੀ ਸੀ? ਭਾਰਤ ਦੀ ਧਰਤੀ ਜਿਸ ਨੂੰ ਸੱਤ ਸੌ ਸਾਲ ਤੋਂ ਗੁਲਾਮ ਬਣਾਇਆ ਹੋਇਆ ਸੀ ਮੁਗਲ ਸਲਤਨਤ ਨੇ, ਉਸ ਸਮੇਂ ਦੇ ਬਾਦਸ਼ਾਹ ਔਰੰਗਜ਼ੇਬ ਨੇ ਦਿੱਲੀ ਦੇ ਤਖਤ ਤੋਂ ਐਲਾਨ ਕੀਤਾ ਸੀ, ਕੋਈ ਘੋੜਸਵਾਰੀ ਨਹੀਂ ਕਰ ਸਕਦਾ, ਕੋਈ ਨਿਸ਼ਾਨ ਨਹੀਂ ਚਲਾ ਸਕਦਾ, ਕੋਈ ਨਗਾਰਾ ਨਹੀਂ ਵਜਾ ਸਕਦਾ, ਕੋਈ ਰੰਗਾਂ ਨਾਲ ਨਹੀਂ ਖੇਡ ਸਕਦਾ। ਇੱਥੋਂ ਤੱਕ ਵੀ ਐਲਾਨ ਕੀਤੇ ਸੀਗੇ ਕੋਈ ਸੰਗੀਤ ਵੀ ਨਹੀਂ ਗਾ ਸਕਦਾ। ਪਰ ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਬਚਨ ਸਨ ਕਿ ਖਾਲਸਾ ਹੋਵੇ ਖੁਦ ਖੁਦਾ, ਜਿਮ ਖੂਬੀ ਖੂਬ ਖੁਦਾਏ, ਆਨ ਨਾ ਮਾਨੈ ਆਨ ਕੀ ਇੱਕ ਸੱਚੇ ਬਿਨ ਪਾਤਸ਼ਾਹੇ। ਖਾਲਸਾ ਦੁਨਿਆਵੀ ਬਾਦਸ਼ਾਹਾਂ ਦੀ ਈਨ ਨਹੀਂ ਮੰਨਦਾ, ਕਿਉਂਕਿ ਖਾਲਸਾ ਬਾਦਸ਼ਾਹਾਂ ਤੋਂ ਵੀ ਉੱਚਾ ਰੁਤਬਾ ਰੱਖਦਾ। ਜਿਸ ਸਮੇਂ ਭਾਰਤ ਦੀ ਧਰਤੀ ਤੇ ਹਰ ਇੱਕ ਘਰਾਨਾ ਔਰੰਗਜ਼ੇਬ ਦੇ ਹੁਕਮਾਂ ਤੋਂ ਭੈ ਭੀਤ ਸੀ, ਉਹਨਾਂ ਦਿਨਾਂ ਦੇ ਵਿੱਚ ਅਨੰਦਪੁਰ ਦੀ ਧਰਤੀ ਤੇ ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਡੰਕੇ ਦੀ ਚੋਟ ਤੇ ਕਿਹਾ, ਔਰੰਗਿਆ ਤੂੰ ਘੋੜਸਵਾਰੀ ਕਰਨ ਤੋਂ ਰੋਕਦਾ ਹੈ, ਆ ਅਨੰਦਪੁਰ ਦੀ ਧਰਤੀ ਤੇ ਆ ਕੇ ਵੇਖ, ਮੇਰੇ ਖਾਲਸੇ, ਮੇਰੀਆਂ ਨਿਹੰਗ ਸਿੰਘ ਫੌਜਾਂ ਇਸ ਧਰਤੀ ਤੇ ਇੱਕ ਨਹੀਂ ਦੋ, ਚਾਰ, ਛੇ ਛੇ ਘੋੜਿਆਂ ਤੇ ਅਸਵਾਰ ਹੋ ਕੇ ਪਵਨ ਨਾਲ ਬਾਤਾਂ ਪਾਉਣਗੀਆਂ। ਤੂੰ ਨਗਾਰੇ ਵਜਾਉਣ ਤੋਂ ਰੋਕਦਾ ਹੈ, ਅਨੰਦਪੁਰ ਦੀ ਧਰਤੀ ਤੇ ਆ, ਇਸ ਧਰਤੀ ਦੇ ਉੱਤੇ ਰਣਜੀਤ ਨਗਾਰੇ ਦੀ ਧਮਕ ਪਏਗੀ। ਇਹ ਸੱਚ ਹੈ। ਇਤਿਹਾਸ ਕਹਿੰਦਾ ਹੈ, ਨਿਸ਼ਾਨ ਜੰਗ ਬਾਜ ਹੀ ਗੁਰੂ ਗੋਬਿੰਦ ਸਾਜ ਹੀ, ਸੁਨੇ ਗੁਨੀਮ ਭਾਜ ਹੀ ਕਰੈ ਪੁਕਾਰ ਹਿੰਦ ਜੀ। ਜਦੋਂ ਅਨੰਦਪੁਰ ਸਾਹਿਬ ਦੀ ਧਰਤੀ ਤੇ ਰਣਜੀਤ ਨਗਾਰੇ ਦੀ ਧਮਕ ਪਈ ਤੇ ਬਾਈ ਧਾਰ ਦੇ ਰਾਜੇ ਦਿੱਲੀ ਦੇ ਤਖਤ ਮੂਹਰੇ ਖੜ ਕੇ ਔਰੰਗੇ ਨੂੰ ਜਾ ਕੇ ਬੇਨਤੀਆਂ ਕਰਦੇ ਆ ਕਿ ਜੇ ਹੁਣ ਗੁਰੂ ਗੋਬਿੰਦ ਸਿੰਘ ਦੀ ਆਵਾਜ਼ ਨੂੰ ਨਾ ਰੋਕਿਆ, ਖਾਲਸੇ ਨੂੰ ਨਾ ਰੋਕਿਆ, ਤੇ ਸਾਡੇ ਨਾਲ ਨਾਲ ਤੇਰਾ ਵੀ ਰਾਜ ਮਲੀਆ ਮੇਟ ਹੋਵੇਗਾ। ਉਹਨਾਂ ਦਿਨਾਂ ਦੇ ਵਿੱਚ ਫਿਰ ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਬਚਨ ਕੀਤੇ ਕਿ ਔਰਨ ਕੀ ਹੋਲੀ ਮਮ ਹੋਲਾ, ਕਹਿਓ ਕਿਰਪਾ ਨਿਧ ਬਚਨ ਅਮੋਲਾ।
ਚਾਰ ਲਾਲ ਸੰਗ ਪੰਜ ਪਿਆਰੇ, ਝੂਲਦੇ ਨਿਸ਼ਾਨ ਅੱਗੇ ਵੱਜਦੇ ਨਗਾਰੇ। ਪੈਂਦੀਆਂ ਗੂੰਜਾਂ ਪੈਂਦੀਆਂ, ਗੂੰਜਾਂ ਪੈਂਦੀਆਂ ਅਕਾਲ ਅਕਾਲ। ਬਾਜਾਂ ਵਾਲਾ ਹੋਲਾ ਖੇਡਦਾ, ਹੋਲਾ ਖੇਡਦਾ, ਹੋਲਾ ਖੇਡੇ ਮਾਤਾ ਗੁਜਰੀ ਦਾ ਲਾਲ। ਬਾਜਾਂ ਵਾਲਾ ਹੋਲਾ ਖੇਡਦਾ।
ਦੁਨੀਆ ਦੇ ਲੋਕ ਆਰਤੀ ਕਰਦੇ ਆ, ਖਾਲਸਾ ਆਰਤਾ ਕਰਦਾ ਹੈ। ਦੁਨੀਆ ਦੇ ਲੋਕ ਝੋਲੀਆਂ ਰੱਖਦੇ ਆ, ਖਾਲਸੇ ਦਾ ਝੋਲਾ ਹੁੰਦਾ ਹੈ। ਦੁਨੀਆ ਦੇ ਲੋਕ ਬੋਲੀ ਬੋਲਦੇ ਆ, ਖਾਲਸੇ ਦੇ ਚੜ੍ਹਦੀ ਕਲਾ ਵਾਲੇ ਬੋਲੇ ਹੁੰਦੇ ਆ। ਇਸੇ ਤਰ੍ਹਾਂ ਦੁਨੀਆ ਦੇ ਲੋਕ ਹੋਲੀ ਖੇਡਦੇ ਆ ਤੇ ਖਾਲਸਾ ਹੋਲਾ ਮਹੱਲਾ ਖੇਡਦਾ। ਭਾਵੇਂ ਕਿ ਹੋਲੀ ਦਾ ਤਿਉਹਾਰ ਭਗਤ ਪ੍ਰਹਿਲਾਦ ਜੀ ਦੇ ਜੀਵਨ ਦੇ ਵਿੱਚ ਵਾਪਰੀ ਹੋਈ ਘਟਨਾ ਤੋਂ ਤਾਲੁਕਾਤ ਰੱਖਦਾ, ਹੋਲਕਾ ਦਹਨ ਤੋਂ ਹੋਲੀ ਦਾ ਤਿਉਹਾਰ ਮਨਾਇਆ ਜਾਣ ਲੱਗਾ। ਹੋਲੀ ਵਾਲੇ ਦਿਨ ਨੂੰ ਭਗਤੀ ਦਾ ਪ੍ਰਤੀਕ ਮੰਨਿਆ ਜਾਂਦਾ ਸੀ, ਪਰ ਭਾਰਤ ਦੀ ਧਰਤੀ ਤੇ ਹੋਲੀ ਵਾਲੇ ਦਿਨਾਂ ਦੇ ਵਿੱਚ ਉਹ ਕਰਮ ਵੀ ਕੀਤੇ ਗਏ ਜੋ ਧਰਮ ਤੋਂ ਦੂਰ ਲੈ ਕੇ ਜਾਂਦੇ ਸਨ। ਇਸ ਲਈ ਗੁਰੂ ਗੋਬਿੰਦ ਸਿੰਘ ਨੇ ਕਿਹਾ ਕਿ ਦੁਨੀਆ ਦੇ ਲੋਕ ਹੋਲੀ ਮਨਾਉਂਦੇ ਆ, ਸਾਡਾ ਖਾਲਸਾ ਹੋਲਾ ਮਨਾਵੇਗਾ ਤੇ ਹੋਲੇ ਵਾਲੇ ਦਿਨ ਮਹੱਲੇ ਚੜਿਆ ਕਰੇਗਾ। ਔਰ ਇਤਿਹਾਸ ਕਹਿੰਦਾ ਹੈ ਕਿ ਜਿਸ ਦਿਨ ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਨੇ ਪਹਿਲਾ ਹੋਲਾ ਮਹੱਲਾ ਅਨੰਦਪੁਰ ਸਾਹਿਬ ਦੀ ਧਰਤੀ ਤੇ ਮਨਾਇਆ, ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਨੀਲੰਬਰੀ ਬਾਣੇ ਵਿੱਚ ਤਿਆਰ ਬਰ ਤਿਆਰ ਨੇ। ਸੱਚੇ ਪਾਤਸ਼ਾਹ ਦੇ ਸੀਸ ਤੇ ਨੀਲੰਬਰੀ ਦਮਾਲਾ, ਦਮਾਲੇ ਤੇ ਕਲਗੀ ਤੋੜਾ ਤੇ ਕਲਗੀਧਰ ਪਾਤਸ਼ਾਹ ਜਾਹੋ ਜਲਾਲ ਦੇ ਨਾਲ ਘੋੜੇ ਤੇ ਅਸਵਾਰ ਹੁੰਦੇ ਆ। ਸੱਚੇ ਪਾਤਸ਼ਾਹ ਜੀ ਦੇ ਨਾਲ ਨੀਲੰਬਰ ਧਾਰੀ ਗੁਰੂ ਕੀਆਂ ਨਿਹੰਗ ਸਿੰਘ ਫੌਜਾਂ, ਗੁਰੂ ਕੇ ਨਿਹੰਗ ਸਿੰਘ, ਨਿਸ਼ਾਨਚੀ ਸਿੰਘ, ਨਗਾਰਚੀ ਸਿੰਘ, ਧੌਂਸਿਆਂ ਨਗਾਰਿਆਂ ਦੇ ਨਾਲ, ਸੂਰਜਮੁਖੀਆਂ ਦੇ ਨਾਲ ਗੁਰੂ ਗੋਬਿੰਦ ਸਿੰਘ ਦੇ ਮਗਰੇ ਚੱਲਦੇ ਆ। ਕਹਿੰਦੇ ਜਦੋਂ ਗੁਰੂ ਗੋਬਿੰਦ ਸਿੰਘ ਘੋੜੇ ਤੇ ਅਸਵਾਰ ਹੋਏ, ਇਹ ਬਚਨ ਕੀਤਾ ਕਿ ਲੱਖ ਚੁਰਾਸੀ ਮੇਦਨੀ ਸਭਨੀ ਤੁਝੈ ਧਿਆਏ ਦੀ, ਚੜ੍ਹਦਾ ਹੋਇਆ ਬੋਲਿਆ ਪੈਜ ਰੱਖੀ ਆਪਣੇ ਨਾਮ ਦੀ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਕਲਗੀਧਰ ਪਾਤਸ਼ਾਹ ਜਦੋਂ ਇਹ ਅਰਦਾਸ ਕਰਕੇ ਘੋੜੇ ਤੇ ਸਵਾਰ ਹੋਏ, ਮਹਾਰਾਜ ਦੇ ਚਿਹਰੇ ਤੇ ਇੰਨਾ ਜਲਾਲ ਸੀ ਕਿ ਸੂਰਜ ਵੱਲ ਤੇ ਨਿਗਾਹ ਭਰ ਕੇ ਵੇਖਿਆ ਜਾ ਸਕਦਾ ਸੀ, ਪਰ ਗੁਰੂ ਗੋਬਿੰਦ ਸਿੰਘ ਦੇ ਚਿਹਰੇ ਵੱਲ ਨਿਗਾਹ ਭਰ ਕੇ ਨਹੀਂ ਸੀ ਵੇਖਿਆ ਜਾ ਸਕਦਾ। ਭਾਈ ਨੰਦ ਲਾਲ ਨੇ ਕਿਹਾ ਕਿ ਕਲਗੀਧਰ ਪਾਤਸ਼ਾਹ ਜਦੋਂ ਫਿਰ ਹੋਲੇ ਵਾਲੇ ਦਿਨ ਮਹੱਲੇ ਚੜ੍ਹੇ, ਮਹਾਰਾਜ ਸੱਚੇ ਪਾਤਸ਼ਾਹ ਨੇ ਗੁਲਾਲ ਦੀਆਂ ਮੁੱਠਾਂ ਭਰੀਆਂ। ਗੁਲੇ ਹੋਲੀ ਬਬਾਗੇ ਦਹਿਰਬੂ ਕਰਦ, ਲਵੇ ਚੂ ਗੁੰਚਾ ਰਾ ਫਰਖੰਦਾ ਕੂ ਕਰਦ, ਗੁਲਾਬੋ ਮੁਸ਼ਕੋ ਅੰਬਰੋ ਅਮੀਰੀ। ਇਹ ਜਦੋਂ ਬਚਨ ਕੀਤੇ ਭਾਈ ਸਾਹਿਬ ਭਾਈ ਨੰਦ ਲਾਲ ਜੀ ਨੇ ਕਿ ਕਲਗੀਧਰ ਪਾਤਸ਼ਾਹ ਨੇ ਜਦੋਂ ਗੁਲਾਲ ਦੀਆਂ ਮੁੱਠਾਂ ਭਰੀਆਂ ਔਰ ਉਹ ਗੁਲਾਲ ਦੀ ਮੁੱਠਾਂ ਦਾ ਛਿੜਕਾਅ ਕੀਤਾ, ਕਹਿੰਦੇ ਅਨੰਦਪੁਰ ਦੀ ਧਰਤੀ ਦੇ ਵਿੱਚ ਇੱਕ ਵੱਖਰੀ ਮਹਿਕ ਖਿਲਰ ਗਈ। ਇਸ ਤਰ੍ਹਾਂ ਲੱਗ ਰਿਹਾ ਸੀ ਕਿ ਕੁੱਲ ਅਨੰਦਪੁਰ ਦੀ ਧਰਤੀ ਦਾ ਵਾਤਾਵਰਣ ਗੁਰੂ ਗੋਬਿੰਦ ਸਿੰਘ ਦੀ ਚੜ੍ਹਤ ਦੇ ਸਾਹਮਣੇ ਸਿਜਦੇ ਕਰਦਾ ਹੈ, ਗੁਰੂ ਗੋਬਿੰਦ ਸਿੰਘ ਦੀ ਜੈ ਜੈਕਾਰ ਕਰਦਾ ਹੈ। ਭਾਈ ਨੰਦ ਲਾਲ ਜੀ ਕਹਿੰਦੇ ਦੁਨੀਆ ਦੇ ਲੋਕ ਰੰਗ ਲਾਉਂਦੇ ਸੀ, ਕੁਝ ਦਿਨਾਂ ਬਾਅਦ ਰੰਗ ਲਹਿ ਜਾਂਦਾ ਸੀ, ਪਰ ਸੱਚਮੁੱਚ ਜਿਹੜਾ ਰੰਗ ਗੁਰੂ ਗੋਬਿੰਦ ਸਿੰਘ ਨੇ ਖਾਲਸੇ ਨੂੰ ਚਾੜ੍ਹਿਆ ਹੋਲੇ ਮਹੱਲੇ ਵਾਲੇ ਦਿਨ, ਉਹ ਰੰਗ ਨਾ ਲੱਥਾ। ਸੱਚ ਹੈ ਖੋਪੜ ਲਹਿ ਗਏ ਪਰ ਉਹ ਰੰਗ ਨਾ ਲੱਥਾ, ਬੰਦ-ਬੰਦ ਕੱਟਿਆ ਗਿਆ ਰੰਗ ਨਾ ਲੱਥਾ, ਸੀਸ ਤਲੀ ਤੇ ਧਰਿਆ ਗਿਆ ਰੰਗ ਨਾ ਲੱਥਾ। ਇਹ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦਾ ਇਲਾਹੀ ਰੰਗ ਜੋ ਹੋਲੇ ਵਾਲੇ ਦਿਨ ਮਹੱਲਾ ਖੇਡਦੇ ਹੋਏ ਮਹਾਰਾਜ ਨੇ ਖਾਲਸੇ ਨੂੰ ਦਿੱਤਾ। ਔਰ ਫਿਰ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਉਸ ਧਰਤੀ ਦੇ ਉੱਤੇ ਨੇਜਾਬਾਜੀ, ਘੋੜ ਦੌੜਾਂ, ਸ਼ਸਤਰ ਵਿੱਦਿਆ ਦੇ ਜੰਗਜੂ ਅਭਿਆਸ ਉਹਨਾਂ ਦੇ ਪ੍ਰਦਰਸ਼ਨ ਕਰਾਏ। ਸੱਚੇ ਪਾਤਸ਼ਾਹ ਨੇ ਦੋ ਦੋ ਜਥੇ ਬਣਾਉਣੇ ਔਰ ਉਹਨਾਂ ਦੇ ਵਿੱਚ ਫਿਰ ਗੱਤਕੇ ਮੁਕਾਬਲੇ ਕਰਵਾਉਣੇ। ਗੁਰੂ ਗੋਬਿੰਦ ਸਿੰਘ ਨੇ ਹੋਲੇ ਮਹੱਲੇ ਵਾਲੇ ਤਿਉਹਾਰ ਨੂੰ ਅਣਖ ਤੇ ਗੈਰਤ ਦਾ ਤਿਉਹਾਰ ਬਣਾ ਦਿੱਤਾ।
ਹੋਲਾ ਮਹੱਲਾ ਆ ਗਿਆ ਅਨੰਦਪੁਰ ਬਾਜਾਂ ਵਾਲੇ ਦਾ, ਸਾਰੀਆਂ ਸੰਗਤਾਂ ਨੂੰ ਬਈ ਲੱਖ ਲੱਖ ਹੋਣ ਵਧਾਈਆਂ।
ਅੱਜ ਵੀ ਜਾਈਏ ਅਨੰਦਪੁਰ ਸਾਹਿਬ ਦੀ ਧਰਤੀ ਤੇ, ਹਰ ਸਿੱਖ ਨੂੰ ਅਨੰਦਪੁਰ ਸਾਹਿਬ ਦੀ ਧਰਤੀ ਤੇ ਹੋਲੇ ਮਹੱਲੇ ਵਾਲੇ ਦਿਨ ਜ਼ਰੂਰ ਜਾਣਾ ਚਾਹੀਦਾ, ਕਿਉਂਕਿ ਜਿਸ ਸਮੇਂ ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਅਨੰਦਪੁਰ ਸਾਹਿਬ ਦੀ ਧਰਤੀ ਨੂੰ ਛੱਡਣਾ ਸੀ, ਉਸ ਸਮੇਂ ਬਾਬਾ ਗੁਰਬਖਸ਼ ਦਾਸ ਉਦਾਸੀ ਸੀਸਗੰਜ ਸਾਹਿਬ ਦੀ ਧਰਤੀ ਤੇ ਵੈਰਾਗ ਕਰਕੇ ਕਹਿੰਦਾ, ਕਲਗੀਆਂ ਵਾਲਿਆ, ਇਹ ਅਨੰਦਪੁਰ ਦੀ ਧਰਤੀ ਤਾਂ ਹੀ ਆਨੰਦਾਂ ਦੀ ਪੁਰੀ ਹੈ ਜੇ ਆਨੰਦਾਂ ਦਾ ਦਾਤਾ ਗੁਰੂ ਗੋਬਿੰਦ ਸਿੰਘ ਵਸਦਾ ਹੈ। ਤੁਸੀਂ ਛੱਡ ਕੇ ਚਲੇ ਜਾਓਗੇ, ਇੱਥੇ ਆਨੰਦ ਨਹੀਂ ਵਰਤਣਾ, ਇਹ ਧਰਤੀ ਤੇਰੇ ਚਰਨਾਂ ਦੀ ਛੋਹ ਨੂੰ ਲੋਚੇਗੀ। ਸਾਹਿਬੇ ਕਮਾਲ ਨੇ ਬਚਨ ਕੀਤੇ, ਗੁਰਬਖਸ਼ ਦਾਸ ਬਚਨ ਕਰਦੇ ਆਂ, ਅੱਜ ਭਾਣਾ ਮੰਨਣਾ ਪਵੇਗਾ, ਪਰ ਆਉਣ ਵਾਲੇ ਸਮੇਂ ਵਿੱਚ ਸਾਡਾ ਖਾਲਸਾ ਜਦੋਂ ਅਨੰਦਪੁਰ ਦੀ ਧਰਤੀ ਤੇ ਆ ਕੇ ਹੋਲੇ ਵਾਲੇ ਦਿਨ ਮਹੱਲੇ ਚੜ੍ਹੇਗਾ, ਅਸੀਂ ਬਚਨ ਕਰਕੇ ਜਾਂਦੇ ਹਾਂ, ਅਸੀਂ ਖਾਲਸੇ ਦੇ ਵਿੱਚੇ ਵਰਤਿਆ ਕਰਾਂਗੇ, ਖਾਲਸੇ ਤੋਂ ਵੱਖਰੇ ਨਹੀਂ ਹੋਵਾਂਗੇ। ਅੱਜ ਵੀ ਉਸੇ ਪਰੰਪਰਾ ਨੂੰ ਮੁੱਖ ਰੱਖਦਿਆਂ ਹੋਲੇ ਮਹੱਲੇ ਵਾਲੇ ਦਿਨ ਸ਼੍ਰੋਮਣੀ ਪੰਥ ਅਕਾਲੀ Budha Dal Panjwan Takht ਅਤੇ ਸਮੁੱਚੇ ਤਰਨਾ ਦਲ ਜਦੋਂ ਮਹੱਲੇ ਚੜ੍ਹਦੀਆਂ ਗੁਰੂ ਕੀਆਂ ਲਾਡਲੀਆਂ ਫੌਜਾਂ, ਤੇ ਅੱਜ ਵੀ ਆਪ ਸਭ ਜਾ ਕੇ ਦਰਸ਼ਨ ਕਰ ਸਕਦੇ ਹੋ ਕਿ ਕਿਸ ਤਰ੍ਹਾਂ ਜੋ ਨਿਸ਼ਾਨ ਨਗਾਰੇ ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਹਜੂਰ ਸਾਹਿਬ ਦੀ ਧਰਤੀ ਤੇ ਖਾਲਸਾ ਪੰਥ ਬੁੱਢਾ ਦਲ ਦੇ ਪਹਿਲੇ ਜਥੇਦਾਰ ਸਿੰਘ ਸਾਹਿਬ ਬਾਬਾ ਵਿਨੋਦ ਸਿੰਘ ਜੀ ਨੂੰ ਬਖਸ਼ੇ, ਉਹਨਾਂ ਨਿਸ਼ਾਨ ਨਗਾਰਿਆਂ ਦੀ ਤਾਬਿਆ ਦੇ ਵਿੱਚ ਅੱਜ ਜਦੋਂ ਸ਼੍ਰੋਮਣੀ ਪੰਥ ਅਕਾਲੀ Budha Dal Panjwan Takht ਦੇ ਜਥੇਦਾਰ ਸਿੰਘ ਸਾਹਿਬ ਜਥੇਦਾਰ ਬਾਬਾ ਬਲਬੀਰ ਸਿੰਘ ਜੀ ਛਿਆਨਵੇਂ ਕਰੋੜੀ ਅਰਦਾਸ ਕਰਦੇ ਨੇ ਕਿ ਬਾਜਾਂ ਵਾਲਿਆ, ਤੇਰਾ ਖਾਲਸਾ ਤੇਰੇ ਅੱਗੇ ਪੁਕਾਰ ਕਰਦਾ ਹੈ, ਤਿਆਰ ਬਰ ਤਿਆਰ ਹੋ ਕਰਕੇ ਮਹੱਲੇ ਚੜ੍ਹਨਾ, ਤੁਸੀਂ ਆਪਣੇ ਖਾਲਸੇ ਪੰਥ ਦੀ ਅਗਵਾਈ ਕਰੋ ਤੇ ਭਾਵਨਾ ਨਾਲ ਮਹਿਸੂਸ ਕਰਿਓ। ਅਰਦਾਸ ਤੋਂ ਬਾਅਦ ਇਸ ਤਰ੍ਹਾਂ ਦਾ ਮਾਹੌਲ ਬਣਦਾ ਕਿ ਬਾਜਾਂ ਵਾਲਾ ਖੁਦ ਹਾਜ਼ਰ ਹੋ ਗਿਆ। ਨਿਸ਼ਾਨ ਨਗਾਰਿਆਂ ਦੀ ਤਾਬਿਆ ਬੁੱਢਾ ਦਲ ਦੀ ਅਗਵਾਈ ਵਿੱਚ ਸਮੁੱਚੇ ਤਰਨਾ ਦਲ ਮਹੱਲੇ ਚੜ੍ਹਦੇ ਆ ਤੇ ਸਭ ਤੋਂ ਅੱਗੇ ਉਹ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੀ ਅਸਵਾਰੀ ਦਾ ਘੋੜਾ ਤਿਆਰ ਕਰਕੇ ਕਾਠੀ ਸਜਾ ਕਰਕੇ ਜਦੋਂ ਚੱਲਦਾ ਤੇ ਭਾਵਨਾ ਵਾਲੇ ਗੁਰਸਿੱਖਾਂ ਨੂੰ ਅੱਜ ਵੀ ਮਹੱਲੇ ਦੇ ਵਿੱਚ ਉਸ ਘੋੜੇ ਦੇ ਉੱਤੇ ਸਜੇ ਹੋਏ ਗੁਰੂ ਗੋਬਿੰਦ ਸਿੰਘ ਦੇ ਦਰਸ਼ਨ ਜ਼ਰੂਰ ਹੁੰਦੇ ਆ। ਸੋ ਇਹ ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਦੀ ਕਿਰਪਾ ਹੈ ਕਿ ਜਦੋਂ ਮਹੱਲੇ ਚੜ੍ਹਦਾ ਗੁਰੂ ਕਾ ਖਾਲਸਾ ਔਰ ਚਰਨ ਗੰਗਾ ਸਟੇਡੀਅਮ ਦੇ ਵਿੱਚ ਲੱਖਾਂ ਦਾ ਇਕੱਠ ਹੁੰਦਾ ਹੈ ਤੇ ਬੁੱਢਾ ਦਲ ਦੇ ਤਰਨੇ ਦਲ ਦੇ ਜਦੋਂ ਘੋੜਸਵਾਰ ਗੁਰੂ ਕੀਆਂ ਨਿਹੰਗ ਸਿੰਘ ਫੌਜਾਂ ਘੋੜ ਦੌੜਾ ਕਰਦੀਆਂ, ਘੋੜਿਆਂ ਤੇ ਅਸਵਾਰ ਹੋ ਕੇ ਪਵਨ ਦੀਆਂ ਬਾਤਾਂ ਪਾਉਂਦੀਆਂ, ਤੇ ਫਿਰ ਅਨੰਦਪੁਰ ਦੀ ਧਰਤੀ ਇਸ ਗੱਲ ਦੀ ਗਵਾਹੀ ਭਰਦੀ ਹੈ, ਖਾਲਸੇ ਦਾ ਜਾਹੋ ਜਲਾਲ ਗਵਾਹੀ ਭਰਦਾ ਹੈ ਕਿ ਖਾਲਸੇ ਨੂੰ ਮੁਕਾਉਣ ਵਾਲੇ ਮੁੱਕ ਸਕਦੇ ਆ, ਪਰ ਗੁਰੂ ਗੋਬਿੰਦ ਸਿੰਘ ਦਾ ਸਾਜਿਆ ਨਵਾਜਿਆ ਖਾਲਸਾ ਪੰਥ ਕਦੇ ਮੁੱਕ ਨਹੀਂ ਸਕਦਾ। ਸੋ ਖਾਲਸਾ ਜੀ, ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਦੇ ਬਖਸ਼ੇ ਹੋਲੇ ਮਹੱਲੇ ਦੇ ਦਿਹਾੜਿਆਂ ਤੇ ਜ਼ਰੂਰ ਸੰਗਤਾਂ ਅਨੰਦਪੁਰ ਸਾਹਿਬ ਦੀ ਧਰਤੀ ਤੇ ਪਹੁੰਚਣ ਔਰ ਮਹਾਰਾਜ ਦੇ ਸਾਜੇ ਨਵਾਜੇ ਸ਼੍ਰੋਮਣੀ ਪੰਥ ਅਕਾਲੀ Budha Dal Panjwan Takht ਦੇ ਦਰਸ਼ਨ ਦੀਦਾਰੇ ਕਰਕੇ ਦਲ ਪੰਥ ਦੇ ਵਿੱਚ ਵਿਚਰ ਕਰਕੇ ਸੱਚੇ ਪਾਤਸ਼ਾਹ ਦੀ ਬਖਸ਼ਿਸ਼ਾਂ ਦੇ ਪਾਤਰ ਬਣੀਏ।
ਹੈ। ਅਨੰਦਪੁਰ ਸਾਹਿਬ ਦੇ ਹੋਲੇ ਮਹੱਲੇ ਦੇ ਆਪਾਂ ਅਹ, ਦਰਸ਼ਨ ਦਿਦਾਰੇ ਕਰੀਏ। ਇਹਨਾਂ ਪ੍ਰੋਗਰਾਮਾਂ ਦੇ ਆਪਾਂ ਲਾਈਵ ਦਰਸ਼ਨ ਅਹ, ਜਿਹੜਾ ਆਨੰਦ ਮਾਣ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇਰੀਆਂ ਵੇ ਬਾਬਾ ਵਾਹ ਵਾਹ ਰਮਜ਼ਾਂ ਤੇਰੀਆਂ, ਵਾਹ ਵਾਹ ਰਮਜ਼ਾਂ ਤੇਰੀਆਂ ਵੇ ਬਾਬਾ ਵਾਹ ਵਾਹ ਰਮਜ਼ਾਂ ਤੇਰੀਆਂ।